ਪਾਠ ਤਿੰਨ, ਅੱਖਰ ਜਾਂ ਵਰਨ ਬੋਧ। ਅੱਖਰ ਜਾਂ ਵਰਨ। ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਕੁਝ ਚਿੰਨ੍ਹਾਂ ਦੀ ਜ਼ਰੂਰਤ ਪੈਂਦੀ ਹੈ। ਇਹ ਚਿੰਨ੍ਹ ਹੀ ਉਸ ਭਾਸ਼ਾ ਦੇ ਅੱਖਰ ਜਾਂ ਵਰਨ ਅਖਵਾਉਂਦੇ ਹਨ। ਧੁਨੀਆਂ ਨੂੰ ਜਦੋਂ ਲਿਖਿਆ ਜਾਂਦਾ ਹੈ ਤਾਂ ਉਹਨਾਂ ਨੂੰ ਅੱਖਰ, ਵਰਨ ਕਿਹਾ ਜਾਂਦਾ ਹੈ। ਅੱਖਰਾਂ ਦੇ ਸੁਮੇਲ ਨਾਲ ਸ਼ਬਦ ਬਣਦੇ ਹਨ। ਇਹਨਾਂ ਦਾ ਸੰਬੰਧ ਲਿਪੀ ਨਾਲ ਹੈ। ਇਸ ਤਰ੍ਹਾਂ ਅੱਖਰ, ਵਰਨ ਭਾਸ਼ਾ ਦੇ ਲਿਖਤੀ ਪੱਖ ਨਾਲ ਸੰਬੰਧਿਤ ਹਨ। ਅੱਖਰ ਬੋਧ ਦੀ ਪਰਿਭਾਸ਼ਾ। ਅੱਖਰ ਬੋਧ ਵਿਆਕਰਨ ਦੀ ਉਹ ਇਕਾਈ ਹੈ ਜਿਸ ਨਾਲ ਅੱਖਰਾਂ ਜਾਂ ਵਰਨਾਂ, ਲਗਾਂ, ਲਗਾਂ ਅੱਖਰਾਂ ਅਤੇ ਸ਼ਬਦ ਜੋੜ ਦੇ ਨਿਯਮਾਂ ਬਾਰੇ ਜਾਣਕਾਰੀ ਮਿਲਦੀ ਹੈ। ਅੱਖਰ ਦੀਆਂ ਕਿਸਮਾਂ। ਅੱਖਰਾਂ ਦੀਆਂ ਦੋ ਕਿਸਮਾਂ ਹੁੰਦੀਆਂ ਹਨ: ਸਵਰ, ਵਿਅੰਜਨ। ਸਵਰ: ਜਿਹੜੇ ਅੱਖਰ ਹੋਰ ਅੱਖਰਾਂ ਦੀ ਸਹਾਇਤਾ ਤੋਂ ਬਿਨਾਂ ਹੀ ਬੋਲੇ ਜਾਂਦੇ ਹਨ, ਉਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਵਿੱਚ ਊੜਾ, ਐੜਾ, ਈੜੀ ਤਿੰਨ ਸਵਰ ਹਨ। ਇਹਨਾਂ ਸਵਰਾਂ ਨਾਲ ਲਗਾਂ ਲੱਗ ਕੇ ਉਹਨਾਂ ਦੀਆਂ ਅੱਗੋਂ ਦਸ ਸਵਰ ਧੁਨੀਆਂ ਹਨ। ਐੜਾ, ਐੜੇ ਨੂੰ ਕੰਨਾ ਆ, ਈੜੀ ਨੂੰ ਬਿਹਾਰੀ ਈ, ਈੜੀ ਨੂੰ ਸਿਹਾਰੀ ਈ, ਊੜੇ ਨੂੰ ਔਂਕੜ ਊ, ਊੜੇ ਨੂੰ ਦੁਲੈਂਕੜ ਊ, ਈੜੀ ਨੂੰ ਲਾਂ ਏ, ਐੜੇ ਨੂੰ ਦੁਲਾਵਾਂ ਐ, ਊੜੇ ਨੂੰ ਹੋੜਾ ਓ, ਐੜੇ ਨੂੰ ਕਨੌੜਾ ਔ। ਵਿਅੰਜਨ: ਜਿਹੜੇ ਅੱਖਰ ਸਵਰਾਂ ਦੀ ਸਹਾਇਤਾ ਨਾਲ ਬੋਲੇ ਜਾਂਦੇ ਹਨ, ਉਹਨਾਂ ਨੂੰ ਵਿਅੰਜਨ ਕਿਹਾ ਜਾਂਦਾ ਹੈ। ਪੰਜਾਬੀ ਵਰਣਮਾਲਾ ਵਿੱਚ ਸੱਸੇ ਤੋਂ ੜਾੜੇ ਤੱਕ ਪੈਂਤੀ ਵਿਅੰਜਨ ਹਨ। ਵਿਅੰਜਨ ਦੀਆਂ ਕਿਸਮਾਂ। ਵਿਅੰਜਨ ਦੋ ਕਿਸਮ ਦੇ ਹੁੰਦੇ ਹਨ। ਪਹਿਲਾ ਅਨੁਨਾਸਿਕੀ ਵਿਅੰਜਨ, ਦੂਜਾ ਸਧਾਰਨ ਵਿਅੰਜਨ। ਅਨੁਨਾਸਿਕੀ ਵਿਅੰਜਨ: ਜਿਹੜੇ ਅੱਖਰਾਂ ਦੇ ਉਚਾਰਨ ਸਮੇਂ ਧੁਨੀ ਦੀ ਆਵਾਜ਼ ਦਾ ਕੁਝ ਭਾਗ ਨੱਕ ਵਿੱਚੋਂ ਆਉਂਦਾ ਹੈ, ਉਹਨਾਂ ਨੂੰ ਅਨੁਨਾਸਿਕੀ ਵਿਅੰਜਨ ਕਿਹਾ ਜਾਂਦਾ ਹੈ। ਪੰਜਾਬੀ ਵਰਣਮਾਲਾ ਵਿੱਚ ਹੇਠਾਂ ਦਿੱਤੇ ਪੰਜ ਵਿਅੰਜਨ ਅਨੁਨਾਸਿਕੀ ਵਿਅੰਜਨ ਹਨ: ਅੰਗਾ, ਯਈਆ, ਣਾਣਾ, ਨੰਨਾ, ਮੰਮਾ। ਸਧਾਰਨ ਵਿਅੰਜਨ: ਊੜਾ, ਐੜਾ, ਈੜੀ ਸਵਰ ਅਤੇ ਅੰਗਾ, ਯਈਆ, ਣਾਣਾ, ਨੰਨਾ, ਮੰਮਾ ਅਨੁਨਾਸਿਕੀ ਵਿਅੰਜਨਾਂ ਨੂੰ ਛੱਡ ਕੇ ਬਾਕੀ ਸਾਰੇ ਸਧਾਰਨ ਵਿਅੰਜਨ ਹੁੰਦੇ ਹਨ। ਪੈਰ ਬਿੰਦੀ ਵਾਲੇ ਅੱਖਰ। ਗੁਰਮੁਖੀ ਲਿਪੀ ਦੇ ਵਰਨਾਂ ਅੱਖਰਾਂ ਵਿੱਚੋਂ ਛੇ ਵਰਨਾਂ ਦੇ ਪੈਰਾਂ ਵਿੱਚ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਪੈਰ ਬਿੰਦੀ ਵਾਲੇ ਵਰਨ ਇਹ ਹਨ: ਸੱਸੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਪੈਰੀ ਬਿੰਦੀ ਵਾਲੇ ਅੱਖਰਾਂ ਵਰਨਾਂ ਦੀ ਵਰਤੋਂ ਕਈ ਕਾਰਨਾਂ ਕਰਕੇ ਕੀਤੀ ਜਾਂਦੀ ਹੈ। ਪਹਿਲੇ ਕਾਰਨ ਅਨੁਸਾਰ ਇਹ ਵਰਤੋਂ ਦੂਸਰੀਆਂ ਭਾਸ਼ਾਵਾਂ ਦੇ ਪੰਜਾਬੀ ਭਾਸ਼ਾ ਵਿੱਚ ਵਰਤੇ ਜਾ ਰਹੇ ਸ਼ਬਦਾਂ ਦੇ ਠੀਕ ਉਚਾਰਨ ਲਈ ਕੀਤੀ ਜਾਂਦੀ ਹੈ। ਜਿਵੇਂ ਜੇਕਰ ਜ਼ਮੀਨ ਸ਼ਬਦ ਦੇ ਪੈਰ ਵਿੱਚ ਬਿੰਦੀ ਨਾ ਪਾਈ ਜਾਵੇ ਤਾਂ ਇਸ ਸ਼ਬਦ ਦਾ ਉਚਾਰਨ ਜ਼ਮੀਨ ਗਲਤ ਹੋਵੇਗਾ। ਦੂਸਰੇ ਕਾਰਨ ਅਨੁਸਾਰ ਪੰਜਾਬੀ ਭਾਸ਼ਾ ਵਿੱਚ ਕਈ ਸ਼ਬਦ ਅਜਿਹੇ ਹਨ ਜਿਨ੍ਹਾਂ ਦੇ ਪੈਰ ਬਿੰਦੀ ਦੀ ਵਰਤੋਂ ਨਾ ਕਰਨ ਨਾਲ ਸ਼ਬਦਾਂ ਦੇ ਅਰਥ ਹੀ ਬਦਲ ਜਾਂਦੇ ਹਨ। ਜਿਵੇਂ ਸੇਰ ਤੇਲ ਦਾ ਮਾਪ, ਸ਼ੇਰ ਇੱਕ ਜਾਨਵਰ।
ਗੋਲੀ, ਦਾਸੀ, ਨੌਕਰ। ਗੋਲੀ, ਖਾਣ ਵਾਲੀ ਗੋਲੀ। ਦੁੱਤ ਅੱਖਰ, ਪੈਰ ਵਿੱਚ ਪੈਣ ਵਾਲੇ ਅੱਖਰ। ਪੰਜਾਬੀ ਵਿੱਚ ਤਿੰਨ ਅਜਿਹੇ ਅੱਖਰ ਹਨ ਜਿਨ੍ਹਾਂ ਦੀ ਵਰਤੋਂ ਦੂਜੇ ਅੱਖਰ ਦੇ ਪੈਰ ਵਿੱਚ ਕੀਤੀ ਜਾਂਦੀ ਹੈ। ਦੁੱਤ ਅੱਖਰ ਹਾਹਾ, ਚੜ੍ਹ, ਤਰ੍ਹਾਂ, ਖੁੱਲ੍ਹ, ਥੰਮ੍ਹ। ਰਾਰਾ, ਪ੍ਰੇਮ, ਗ੍ਰੰਥ, ਕ੍ਰਿਸ਼ਨ, ਪ੍ਰਿਥਵੀ। ਵਾਵਾ, ਸਵੈ ਭਰੋਸਾ, ਸਵੈ ਮਾਣ, ਸਵੈ ਜੀਵਨੀ। ਵਰਨਮਾਲਾ। ਪੰਜਾਬੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਵਰਤੇ ਜਾਂਦੇ ਇਕਤਾਲੀ ਅੱਖਰਾਂ ਨੂੰ ਜਦੋਂ ਤਰਤੀਬ ਦੇ ਕੇ ਅਤੇ ਵੱਖ-ਵੱਖ ਵਰਗਾਂ ਵਿੱਚ ਵੰਡ ਕੇ ਲਿਖਿਆ ਜਾਂਦਾ ਹੈ ਤਾਂ ਇਹ ਵਰਨਮਾਲਾ ਬਣ ਜਾਂਦੀ ਹੈ। ਪੰਜਾਬੀ ਵਰਨਮਾਲਾ ਨੂੰ ਅੱਠ ਵਰਗਾਂ ਵਿੱਚ ਵੰਡਿਆ ਜਾਂਦਾ ਹੈ। ਮੁੱਖ ਵਰਗ ਊੜਾ, ਐੜਾ, ਈੜੀ, ਸੱਸਾ, ਹਾਹਾ। ਕ ਵਰਗ ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਚ ਵਰਗ ਚੱਚਾ, ਛੱਛਾ, ਜੱਜਾ, ਝੱਝਾ, ਯਈਆ। ਟ ਵਰਗ ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਤ ਵਰਗ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪ ਵਰਗ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੰਤਮ ਵਰਗ ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਨਵੀਨ ਵਰਗ ਸੱਸੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਗੁਰਮੁਖੀ ਅੱਖਰ ਜਦੋਂ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ ਤਾਂ ਉਸ ਨੂੰ ਗੁਰਮੁਖੀ ਵਰਨਮਾਲਾ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਦੇ ਪਹਿਲਾਂ ਪੈਂਤੀ ਅੱਖਰ ਸਨ, ਇਸ ਕਰਕੇ ਇਸ ਨੂੰ ਪੈਂਤੀ ਅੱਖਰੀ ਕਿਹਾ ਜਾਂਦਾ ਸੀ। ਅਰਬੀ ਅਤੇ ਫਾਰਸੀ ਧੁਨੀਆਂ ਨੂੰ ਅੰਕਿਤ ਕਰਨ ਲਈ ਪੰਜ ਅੱਖਰਾਂ ਸੱਸਾ, ਖੱਖਾ, ਗੱਗਾ, ਜੱਜਾ, ਫੱਫੇ ਦੇ ਪੈਰਾਂ ਵਿੱਚ ਬਿੰਦੀ ਦੀ ਵਰਤੋਂ ਕਰਕੇ ਛੱਛੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ ਅੱਖਰ ਬਣਾ ਲਏ ਗਏ। ਇਸ ਪ੍ਰਕਾਰ ਗੁਰਮੁਖੀ ਵਰਨਮਾਲਾ ਵਿੱਚ ਅੱਖਰਾਂ ਦੀ ਗਿਣਤੀ ਚਾਲੀ ਹੋ ਗਈ। ਪੰਜਾਬੀ ਵਿਭਾਗ ਪਟਿਆਲਾ ਵੱਲੋਂ ਫਿਰ ਇੱਕ ਹੋਰ ਧੁਨੀ ਦੀ ਪਛਾਣ ਕੀਤੀ ਗਈ। ਲੱਲਾ ਅੱਖਰ ਦੇ ਪੈਰ ਵਿੱਚ ਬਿੰਦੀ ਲਾ ਕੇ ਲ ਅੱਖਰ ਬਣਾ ਲਿਆ ਗਿਆ। ਇਹ ਤਾਲਵੀ ਧੁਨੀ ਨੂੰ ਪ੍ਰਗਟ ਕਰਦਾ ਹੈ। ਇਸ ਤਰ੍ਹਾਂ ਪੰਜਾਬੀ ਵਰਨਮਾਲਾ ਦੀ ਗਿਣਤੀ ਇਕਤਾਲੀ ਹੋ ਗਈ ਹੈ। ਆਓ ਦੁਹਰਾਈਏ। ਕਿਸੇ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਵਰਤੇ ਜਾਂਦੇ ਚਿੰਨ੍ਹ ਅੱਖਰ ਜਾਂ ਵਰਨ ਹੁੰਦੇ ਹਨ। ਅਜੋਕੀ ਪੰਜਾਬੀ ਭਾਸ਼ਾ ਲਈ ਇਕਤਾਲੀ ਅੱਖਰ ਵਰਤੇ ਜਾਂਦੇ ਹਨ। ਪੰਜਾਬੀ ਭਾਸ਼ਾ ਦੀ ਲਿਪੀ ਦਾ ਨਾਂ ਗੁਰਮੁਖੀ ਹੈ। ਗੁਰਮੁਖੀ ਲਿਪੀ ਦੇ ਇਕਤਾਲੀ ਅੱਖਰ, ਦਸ ਲਗਾਂ ਅਤੇ ਤਿੰਨ ਲਗਾਂ ਅੱਖਰ ਹਨ। ਅੱਖਰ ਜਾਂ ਵਰਨ ਦੋ ਪ੍ਰਕਾਰ ਦੇ ਹਨ, ਸਵਰ ਅਤੇ ਵਿਅੰਜਨ। ਨੱਕ ਰਾਹੀਂ ਬੋਲੇ ਜਾਣ ਵਾਲੇ ਅੱਖਰ ਅਨੁਨਾਸਿਕ ਅੱਖਰ ਅਖਵਾਉਂਦੇ ਹਨ। ਜਿਹੜੇ ਅੱਖਰ ਅੱਧੇ ਰੂਪ ਵਿੱਚ ਕਿਸੇ ਪੂਰੇ ਅੱਖਰ ਦੇ ਪੈਰ ਵਿੱਚ ਲੱਗਦੇ ਹਨ, ਉਹ ਦੁੱਤ ਅੱਖਰ ਅਖਵਾਉਂਦੇ।